ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਕਰਾਂਗੇ ਤੁਹਾਡੇ ਦੁਸ਼ਮਣਾਂ ਦੀ ਐਸੀ ਤੈਸੀ। ਦੁਸ਼ਮਣ ਕੋਈ ਵੀ ਹੋਣ, ਕਈ ਵਾਰ ਦੁਸ਼ਮਣ ਆਪਣੇ ਹੀ ਹੁੰਦੇ ਹਨ, ਕਈ ਵਾਰ ਪਰਾਏ ਹੁੰਦੇ ਹਨ, ਕਈ ਵਾਰ ਤਾਂ ਦੁਸ਼ਮਣ ਐਸੇ ਹੁੰਦੇ ਹਨ ਕਿ ਅਸੀਂ ਜਿੱਥੇ ਨੌਕਰੀ ਕਰ ਰਹੇ ਹੁੰਦੇ ਹਾਂ ਉੱਥੇ ਸਾਡੇ ਨਾਲ ਦੁਸ਼ਮਣੀ ਕਰਨ ਲੱਗ ਜਾਂਦੇ ਹਨ। ਸ਼ਾਇਦ ਉਹ ਤੁਹਾਡੀ ਪਰਸਨੈਲਿਟੀ ਤੋਂ ਸੜਨ ਲੱਗ ਜਾਂਦੇ ਹਨ ਜਾਂ ਫਿਰ ਤੁਹਾਡੇ ਕੰਮ ਕਰਨ ਦੇ ਤਰੀਕੇ ਤੋਂ ਸੜਨ ਲੱਗ ਜਾਂਦੇ ਹਨ ਕਿ ਇਹਦੀ ਬੜੀ ਤਾਰੀਫ ਹੁੰਦੀ ਹੈ, ਹੈ ਨਾ, ਇਸ ਤਰ੍ਹਾਂ ਹੁੰਦਾ ਹੈ। ਜਾਂ ਕਈ ਵਾਰੀ ਕੀ ਹੁੰਦਾ, ਅਸੀਂ ਵਪਾਰ ਕਰ ਰਹੇ ਹਾਂ ਤੇ ਸਾਡੇ ਹੀ ਨਾਲ ਦੀ ਦੁਕਾਨ ਤੇ ਉਹੀ ਵਪਾਰ ਜਿਹੜਾ ਅਸੀਂ ਕਰ ਰਹੇ ਹਾਂ ਉਹੀ ਖੋਲ ਕੇ ਬੈਠ ਜਾਂਦੇ ਹਨ। ਜਾਂ ਫਿਰ ਕਈ ਵਾਰੀ ਤਾਂ ਪੜੋਸੀ ਹੀ ਨੱਕ ਵਿੱਚ ਦਮ ਕਰ ਦਿੰਦੇ ਹਨ। ਕਈ ਵਾਰੀ ਤਾਂ ਆਪਣੇ ਘਰ ਵਿੱਚ ਵੀ ਦੁਸ਼ਮਣ ਹੁੰਦੇ ਹਨ ਐਸੇ ਕਿ ਇਸ ਤਰ੍ਹਾਂ ਕਰਦੇ ਹਨ ਆਪਣੇ ਕਿ ਸਾਨੂੰ ਪਹਿਚਾਨਦੇ ਹੀ ਨਹੀਂ। ਤੇ ਇਸ ਤਰ੍ਹਾਂ ਜੇ ਸਾਡੇ ਦੁਸ਼ਮਣ ਚਾਰੋਂ ਪਾਸੇ ਫੈਲ ਗਏ ਹਨ ਤਾਂ ਸਾਨੂੰ ਕੀ ਕਰਨਾ ਚਾਹੀਦਾ ਹੈ? ਸਾਵਧਾਨ ਹੋ ਜਾਣਾ ਚਾਹੀਦਾ ਹੈ। ਕਿਉਂ? ਕਿਉਂਕਿ ਜੇਕਰ ਅਸੀਂ ਦੇਰ ਕਰਤਾ, ਇਹਨਾਂ ਚੀਜ਼ਾਂ ਨੂੰ ਅਸੀਂ ਇਗਨੋਰ ਕਰਤਾ ਕਿ ਨਹੀਂ ਚਲ ਠੀਕ ਹੋ ਜਾਏਗਾ ਆਪਣੇ ਆਪ, ਤਾਂ ਬਾਅਦ ਵਿੱਚ ਬਹੁਤ ਦੇਰ ਹੋ ਜਾਂਦੀ ਹੈ ਤੇ ਤੁਹਾਨੂੰ ਪਛਤਾਣਾ ਪੈਂਦਾ ਹੈ। ਇਸ ਕਰਕੇ ਅਸੀਂ ਅੱਜ ਦੀ ਵੀਡੀਓ ਵਿੱਚ ਲੌਂਗ ਦੇ ਐਸੇ ਮਹਾ ਉਪਾਅ ਲੈ ਕੇ ਆਏ ਹਾਂ ਜਿਸ ਦੇ ਨਾਲ ਤੁਹਾਡੇ ਜੋ ਦੁਸ਼ਮਣ ਹਨ ਉਹਨਾਂ ਦੀ ਤਾਂ ਐਸੀ ਦੀ ਤੈਸੀ ਹੋਣੀ ਹੀ ਹੋਣੀ ਹੈ। ਕਿਉਂਕਿ ਦੇਖੋ, ਲੌਂਗ ਦੇ ਉਪਾਅ ਕਦੀ ਵੀ ਖਾਲੀ ਨਹੀਂ ਜਾਂਦੇ ਹਨ। ਕੋਈ ਵੀ ਤੁਸੀਂ ਦੇਖ ਲਓ, ਜਿਹੜੇ ਤੰਤਰ ਮੰਤਰ totke ਕੀਤੇ ਜਾਂਦੇ ਹਨ ਉਸ ਦੇ ਵਿੱਚ ਲੌਂਗ ਜੋ ਹੈ ਬਹੁਤ ਹੀ ਸ਼ਕਤੀਸ਼ਾਲੀ ਚੀਜ਼ ਮੰਨੀ ਗਈ ਹੈ। ਲੌਂਗ ਮਹਾਲਕਸ਼ਮੀ ਨੂੰ ਵੀ ਬਹੁਤ ਜ਼ਿਆਦਾ ਪਸੰਦ ਹੈ ਤੇ ਇਸ ਕਰਕੇ ਜਿਹੜੇ ਆਪਾਂ ਉਪਾਅ ਕਰਦੇ ਹਾਂ, ਧਨ ਦੇ ਪੈਸਿਆਂ ਦੇ ਉਪਾਅ ਕਰਦੇ ਹਾਂ, ਉਹਦੇ ਵਿੱਚ ਲੌਂਗ ਦਾ ਇਸਤੇਮਾਲ ਕੀਤਾ ਜਾਂਦਾ ਹੈ। ਕਹਿਣ ਦਾ ਮਤਲਬ ਇਹ ਹੈ ਕਿ ਲੌਂਗ ਸਾਡੀ ਰਸੋਈ ਵਿੱਚ ਜੋ ਸਬਜ਼ੀ ਨੂੰ ਸਵਾਦ ਬਣਾਉਂਦਾ ਹੈ, ਉਸ ਦੇ ਇਲਾਵਾ ਵੀ ਇਹ ਐਸੇ ਕੰਮ ਕਰਦਾ ਹੈ ਜੋ ਸਾਡੇ ਘਰ ਦੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦਾ ਹੈ। ਤੇ ਫਿਰ ਬਸ ਆਪਾਂ ਹੁਣ ਕੀ ਕਰੀਏ ਕਿ ਸਾਡੇ ਸ਼ਤਰੂ ਸਾਡੇ ਖਿਲਾਫ ਜੋ ਵੀ ਮਰਜ਼ੀ ਕਰਨ, ਜਿੰਨੇ ਮਰਜ਼ੀ ਮਤਲਬ ਜ਼ੋਰ ਲਗਾ ਲੈਣ ਪੂਰਾ, ਪਰ ਉਹ ਕਰ ਹੀ ਨਾ ਪਾਣ, ਉਹ ਸ਼ਾਂਤ ਹੋ ਜਾਣ। ਸ਼ਾਂਤ ਕਿਵੇਂ ਹੋਣਗੇ? ਜਦੋਂ ਉਹਨਾਂ ਦਾ ਦਿਮਾਗ, ਬਸ ਅਸੀਂ ਉਹਨਾਂ ਦੇ ਦਿਮਾਗ ਨੂੰ ਹੀ ਸ਼ਾਂਤ ਕਰ ਦੇਣਾ ਹੈ ਕਿ ਉਹ ਤੁਹਾਡਾ ਕੁਝ ਵੀ ਬੁਰਾ ਕਰ ਹੀ ਨਾ ਸਕਣ। ਜਿਵੇਂ ਕਿ ਮੈਂ ਤੁਹਾਨੂੰ ਕਿਹਾ ਹੈ, ਇਹ ਉਪਾਅ ਕੋਈ ਵੀ ਕਰ ਸਕਦਾ ਹੈ, ਜਿਸ ਦੇ ਦੁਸ਼ਮਣ ਭਾਵੇਂ ਉਹਦੇ ਜੌਬ ਵਿੱਚ ਹੋਣ, ਵਪਾਰ ਵਿੱਚ ਹੋਣ, ਘਰ ਵਿੱਚ ਹੋਣ, ਪੜੋਸੀ ਹੋਣ, ਜਿਨ੍ਹਾਂ ਨੂੰ ਤੁਸੀਂ ਜਾਣਦੇ ਹੋ ਜਾਂ ਤੁਸੀਂ ਨਹੀਂ ਜਾਣਦੇ ਹੋ, ਸਭ ਤੁਸੀਂ ਆਪਣੇ ਦੁਸ਼ਮਣਾਂ ਨੂੰ ਦੂਰ ਕਰਨ ਵਾਸਤੇ ਕੋਈ ਵੀ ਮਨੁੱਖ ਇਹ ਉਪਾਅ ਕਰ ਸਕਦਾ ਹੈ। ਤੇ ਚਲੋ ਜੀ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਉਪਾਅ ਦੱਸਣ ਤੋਂ ਪਹਿਲੇ ਜੇਕਰ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ। ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਮੇਰੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਕਮੈਂਟ ਵਿੱਚ ਆਪਣੀ ਹਾਜ਼ਰੀ ਦੇ ਕੇ ਪਰਮਾਤਮਾ ਦਾ ਆਸ਼ੀਰਵਾਦ ਜ਼ਰੂਰ ਪ੍ਰਾਪਤ ਕਰੋ ਜੀ। ਤੇ ਚਲੋ ਜੀ, ਹੁਣ ਦੱਸਦੀ ਹਾਂ, ਇਹ ਉਪਾਅ ਆਪਾਂ ਕਰਨਾ ਹੈ ਸ਼ਨੀਵਾਰ ਦੀ ਰਾਤ ਨੂੰ। ਹਾਂਜੀ, ਸ਼ਨੀਵਾਰ ਨੂੰ ਕੀਤੇ ਗਏ ਉਪਾਅ ਕਦੀ ਵੀ ਖਾਲੀ ਨਹੀਂ ਜਾਂਦੇ ਹੈ।
ਇਹ ਤੁਸੀਂ ਆਪਣੀ ਕਾਪੀ ਤੇ ਲਿਖ ਕੇ ਨੋਟ ਕਰ ਲਓ। ਤੇ ਇਸ ਉਪਾਅ ਦਾ ਸਮਾਂ ਹੈ ਰਾਤੀ 10 ਵਜੇ ਤੋਂ ਬਾਅਦ, ਠੀਕ ਹੈ। ਸ਼ਨੀਵਾਰ ਨੂੰ ਰਾਤੀ 10 ਵਜੇ ਤੋਂ ਬਾਅਦ ਤੁਸੀਂ 7 ਲੌਂਗ ਲੈ ਲੈਣੇ ਹਨ। ਲੌਂਗ ਬਿਲਕੁਲ ਟੁੱਟੇ ਫੁੱਟੇ ਨਹੀਂ ਹੋਣੇ ਚਾਹੀਦੇ, ਫੁੱਲ ਵਾਲੇ ਲੌਂਗ ਸਹੀ ਸਲਾਮਤ ਸਾਬਤੇ ਲੌਂਗ ਹੋਣੇ ਚਾਹੀਦੇ ਹਨ, 7 ਲੌਂਗ, ਠੀਕ ਹੈ। ਉਸ ਨੂੰ ਤੁਸੀਂ ਆਪਣੇ ਹੱਥ ਵਿੱਚ ਰੱਖ ਲਓ, ਖੱਬੇ ਹੱਥ ਵਿੱਚ ਰੱਖਣਾ ਹੈ, ਸੱਜੇ ਹੱਥ ਵਿੱਚ ਨਹੀਂ। ਧਿਆਨ ਨਾਲ ਸੁਣ ਕੇ ਨੋਟ ਕਰ ਲੈਣਾ। ਖੱਬੇ ਹੱਥ ਵਿੱਚ ਉਹ 7 ਲੌਂਗ ਰੱਖ ਕੇ ਤੁਸੀਂ ਆਪਣੇ ਦੁਸ਼ਮਣ ਦਾ ਨਾਮ ਲੈਣਾ ਹੈ 21 ਵਾਰ, ਠੀਕ ਹੈ। ਜਿਵੇਂ ਕਿ ਸਮਝ ਲਓ ਤੁਹਾਡੇ ਦੁਸ਼ਮਣ ਦਾ ਨਾਮ, ਮੈਂ ਐਗਜ਼ਾਮਪਲ ਦੇ ਤੌਰ ਤੇ ਕਰ ਰਹੀ ਹਾਂ, ਮੈਂ ਕਿਸੇ ਮਤਲਬ ਆਪਣੇ ਮੇਰੇ ਦਿਮਾਗ ਵਿੱਚ ਜੋ ਵੀ ਨਾਮ ਆ ਰਿਹਾ ਹੈ, ਜਿਵੇਂ ਕਿ ਸਮਝ ਲਓ ਉਸ ਦਾ ਨਾਮ ਹੈ ਸੁਮਨ, ਠੀਕ ਹੈ। ਉਸ ਦਾ ਅਸੀਂ 21 ਵਾਰ ਨਾਮ ਲਵਾਂਗੇ। ਤਾਂ ਕਿਵੇਂ ਕਰਨਾ ਹੈ, ਆਪਣੇ ਹੱਥ ਵਿੱਚ ਜਿਹੜੇ ਖੱਬੇ ਹੱਥ ਵਿੱਚ ਤੁਸੀਂ ਲੌਂਗ ਰੱਖੇ ਹੈ, ਤਾਂ ਤੁਸੀਂ ਨਾਮ ਲੈਣਾ ਹੈ ਸੁਮਨ, ਫਿਰ ਲੌਂਗ ਦੇ ਉੱਪਰ ਇੱਕ ਫੂਕ ਮਾਰਨੀ ਹੈ, ਸੁਮਨ ਫੂਕ, ਸੁਮਨ ਫੂਕ। 21 ਵਾਰ ਫੂਕਾਂ ਵੀ ਮਾਰਨੀਆਂ ਹੈ, 21 ਵਾਰ ਉਸ ਦੁਸ਼ਮਣ ਦਾ ਨਾਮ ਵੀ ਲੈਣਾ ਹੈ। ਜਿਵੇਂ ਕਿ ਮੈਂ ਤੁਹਾਨੂੰ ਐਗਜ਼ਾਮਪਲ ਦੇ ਤੌਰ ਤੇ ਦੱਸਿਆ ਹੈ, ਨਾਮ ਹੈ ਸੁਮਨ, ਕੋਈ ਵੀ ਨਾਮ ਹੋ ਸਕਦਾ ਹੈ, ਮਨੀਸ਼, ਰਮੇਸ਼, ਕੁਝ ਵੀ ਨਾਮ ਕਿਸੇ ਦਾ ਜੋ ਤੁਹਾਡਾ ਦੁਸ਼ਮਣ ਹੈ ਉਸ ਦਾ ਨਾਮ ਲੈਣਾ। ਜੇਕਰ ਤੁਸੀਂ ਦੁਸ਼ਮਣ ਦਾ ਨਾਮ ਨਹੀਂ ਜਾਣਦੇ ਹੋ, ਤੁਹਾਨੂੰ ਨਹੀਂ ਪਤਾ ਕਿ ਕੌਣ ਸਾਡਾ ਦੁਸ਼ਮਣ ਹੈ ਜਿਸ ਦੇ ਕਰਕੇ ਸਾਡੀਆਂ ਇਹ ਪਰੇਸ਼ਾਨੀਆਂ ਆਣੀਆਂ ਹਨ, ਤਾਂ ਤੁਸੀਂ ਬੋਲ ਦੇਣਾ ਹੈ ਦੁਸ਼ਮਣ, ਬਸ ਦੁਸ਼ਮਣ, ਫਿਰ ਫੂਕ ਮਾਰਨੀ ਹੈ, ਦੁਸ਼ਮਣ, ਫਿਰ ਫੂਕ ਮਾਰਨੀ ਹੈ। 21 ਵਾਰ ਇਸ ਤਰ੍ਹਾਂ ਕਰਨਾ ਹੈ। ਇੱਕ ਗੱਲ ਦਾ ਤੁਸੀਂ ਹੋਰ ਧਿਆਨ ਰੱਖਣਾ ਹੈ, ਜਿਹੜਾ ਨਾਮ ਹੈ ਤੁਸੀਂ ਆਪਣੇ ਮਨ ਵਿੱਚ ਬੋਲਣਾ ਹੈ। ਮੈਂ ਤਾਂ ਤੁਹਾਨੂੰ ਬੋਲ ਕੇ ਦੱਸਿਆ ਹੈ ਕਿਉਂਕਿ ਤੁਸੀਂ ਵੀਡੀਓ ਵਿੱਚ ਮੈਨੂੰ ਸੁਣ ਰਹੇ ਹੋ, ਮੈਨੂੰ ਦੇਖ ਨਹੀਂ ਰਹੇ ਹੋ। ਤਾਂ ਤੁਸੀਂ ਕੀ ਕਰਨਾ ਹੈ, ਨਾਮ ਮਨ ਵਿੱਚ ਬੋਲਣਾ ਹੈ, ਫਿਰ ਫੂਕ ਮਾਰਨੀ ਹੈ। ਉਸ ਤੋਂ ਬਾਅਦ ਤੁਸੀਂ ਇਹ ਜਿਹੜੇ ਲੌਂਗ ਹੈ ਰੱਖ ਦੇਣੇ ਹੈ, ਕਿਸੇ ਵੀ ਇੱਕ ਡੱਬੀ 'ਚ ਪਾ ਕੇ ਰੱਖ ਦਿਓ, ਜਾਂ ਜਿਵੇਂ ਅਗਲੇ ਦਿਨ ਐਤਵਾਰ ਨੂੰ, ਠੀਕ ਹੈ, ਸੰਡੇ ਨੂੰ ਤੁਸੀਂ ਇਹਨਾਂ ਲੌਂਗ ਨੂੰ ਜਿਹੜੇ ਹੈ ਜਲਾ ਦੇਣਾ ਹੈ ਅੱਗ ਦੇ ਅੰਦਰ। ਭਾਵੇਂ ਤੁਸੀਂ ਆਪਣੀ ਛੱਤ ਤੇ ਜਾ ਕੇ ਅੱਗ ਬਾਲ ਲਓ, ਉੱਥੇ ਜਲਾ ਦੇਵੋ, ਜਾਂ ਜਿੱਥੇ ਵੀ, ਹਾਂ ਰਸੋਈ ਦੇ ਅੰਦਰ ਨਾ ਜਲਾ ਦੇਣਾ ਆਪਣੀ ਗੈਸ ਦੇ ਉੱਤੇ, ਇਹ ਗਲਤੀ ਕਦੀ ਨਾ ਕਰਨਾ। ਜਾਂ ਤਾਂ ਆਪਣੀ ਛੱਤ ਦੇ ਉੱਤੇ ਜਲਾਓ, ਜਾਂ ਘਰ ਤੋਂ ਬਾਹਰ ਵਿਹੜੇ ਵਿੱਚ ਵੀ ਜਲਾ ਸਕਦੇ ਹੋ, ਘਰ ਤੋਂ ਬਾਹਰ ਵੀ ਜਲਾ ਸਕਦੇ ਹੋ। ਬਸ ਇਹਨਾਂ ਲੌਂਗ ਨੂੰ ਆਪਾਂ ਜਲਾ ਦੇਣਾ ਹੈ, ਠੀਕ ਹੈ। ਇਹ ਜਿਹੜਾ ਤੁਸੀਂ ਕੰਮ ਹੈ ਕਮ ਸੇ ਕਮ 3 ਸ਼ਨੀਵਾਰ ਕਰੋ, ਜ਼ਿਆਦਾ ਤੋਂ ਜ਼ਿਆਦਾ ਤਾਂ 7 ਸ਼ਨੀਵਾਰ ਕਰੋ। ਤੁਸੀਂ ਦੇਖੋਗੇ ਕਿ ਇਹ ਜੋ ਪ੍ਰਕਿਰਿਆ ਤੁਸੀਂ 7 ਸ਼ਨੀਵਾਰ ਕਰ ਲੋਗੇ ਜਾਂ 3 ਸ਼ਨੀਵਾਰ ਕਰ ਲੋਗੇ, ਤੁਹਾਡਾ ਵੱਡੇ ਤੋਂ ਵੱਡਾ ਦੁਸ਼ਮਣ ਵੀ ਹੋਏਗਾ ਨਾ, ਭਾਵੇਂ ਜਿੰਨਾ ਵੀ ਮਰਜ਼ੀ ਪਾਵਰਫੁਲ ਹੋਵੇ, ਉਹ ਤੁਹਾਡੇ ਅੱਗੋਂ ਦੀ ਤੁਹਾਡੀ ਲਾਈਫ ਵਿੱਚੋਂ ਨਿਕਲ ਜਾਏਗਾ। ਤੁਹਾਡੀ ਲਾਈਫ ਵਿੱਚ ਸੋਚ ਹੀ ਨਹੀਂ ਪਾਏਗਾ ਕਿ ਮੈਂ ਇਸ ਦੇ ਨਾਲ ਕੁਝ ਗਲਤ ਕਰਾਂ, ਸੋਚ ਹੀ ਨਹੀਂ ਪਾਏਗਾ। ਉਹਦੀ ਬੁੱਧੀ ਤੇ ਵੱਟੇ ਪੈ ਜਾਣਗੇ ਜਦੋਂ ਆਪਾਂ ਇਹ ਵਾਲਾ ਉਪਾਅ ਕਰਾਂਗੇ।
ਬਸ ਤੁਸੀਂ ਇਹ ਉਪਾਅ ਕਰ ਲਓ, ਪਰ ਕੁਝ ਹੋਰ ਗੱਲਾਂ ਦਾ ਵੀ ਧਿਆਨ ਰੱਖਣਾ ਹੈ, ਜਿਵੇਂ ਕਿ ਬਿਲਕੁਲ ਜਦੋਂ ਵੀ ਤੁਸੀਂ ਇਹ ਉਪਾਅ ਜਾਂ ਟੋਟਕਾ ਕਰਨਾ ਹੈ ਤੇ ਇੱਕਦਮ ਸ਼ਾਂਤ ਮਨ ਨਾਲ ਕਰਨਾ ਹੈ, ਠੀਕ ਹੈ? ਔਰ ਕਿਸੇ ਨੂੰ ਵੀ ਦੱਸਣਾ ਨਹੀਂ ਹੈ। ਟੋਟਕਾ ਮਤਲਬ ਹੁੰਦਾ ਹੈ ਕਿ ਕਿਸੇ ਨੂੰ ਟੋਕਿਆ ਨਾ ਜਾਵੇ, ਠੀਕ ਹੈ? ਹਾਂ, ਤੁਸੀਂ ਕਿਸੇ ਨੂੰ ਸਲਾਹ ਦੇ ਸਕਦੇ ਹੋ ਕਿ ਇਸ ਤਰ੍ਹਾਂ ਕਰੋ ਤਾਂ ਤੁਹਾਡੇ ਦੁਸ਼ਮਣ ਖਤਮ ਹੋ ਜਾਣਗੇ, ਪਰ ਮੈਂ ਵੀ ਇਹ ਕਰ ਰਹੀ ਹਾਂ, ਇਹ ਕਿਸੇ ਨੂੰ ਨਹੀਂ ਦੱਸਣਾ ਹੈ, ਕਿਉਂਕਿ ਜਿਹੜੇ ਉਹ totke ਹੁੰਦੇ ਨਾ, ਉਹਦੇ ਵਿੱਚ ਕੋਈ ਟੋਕ ਦੇਵੇ ਤਾਂ ਉਹ ਜਿਹੜੇ totke ਦਾ ਅਸਰ ਹੁੰਦਾ ਹੈ, ਉਹ ਖਤਮ ਹੋ ਜਾਂਦਾ ਹੈ। ਤਾਂ ਇਹ ਤੁਸੀਂ ਕਰੋ ਤੇ ਇਸ ਦਾ ਲਾਭ ਪ੍ਰਾਪਤ ਕਰੋ। ਤੁਹਾਡੇ ਦੁਸ਼ਮਣ ਦੀਆਂ ਜਿਹੜੀ ਦੇ ਕਰਕੇ ਤੁਹਾਨੂੰ ਪਰੇਸ਼ਾਨੀਆਂ ਆ ਰਹੀਆਂ ਸੀ, ਉਹ ਜੇਕਰ ਖਤਮ ਹੋ ਜਾਂਦੀਆਂ ਹਨ ਤਾਂ ਪਲੀਜ਼ ਮੈਨੂੰ ਜ਼ਰੂਰ ਯਾਦ ਕਰ ਲੈਣਾ ਤੇ ਮੈਨੂੰ ਕਮੈਂਟ ਵਿੱਚ ਦੱਸਣਾ, ਕਿਉਂਕਿ ਸਭ ਤੋਂ ਜ਼ਿਆਦਾ ਖੁਸ਼ੀ ਮੈਨੂੰ ਹੁੰਦੀ ਹੈ ਜਿਸ ਵੇਲੇ ਤੁਹਾਨੂੰ ਇਸ ਉਪਾਅ ਦਾ ਫਲ ਮਿਲਦਾ ਹੈ, ਤੁਹਾਡੀ ਪਰੇਸ਼ਾਨੀ ਦੂਰ ਹੁੰਦੀ ਹੈ, ਤਾਂ ਸਭ ਤੋਂ ਜ਼ਿਆਦਾ ਖੁਸ਼ੀ ਮੈਨੂੰ ਹੁੰਦੀ ਹੈ। ਮੈਨੂੰ ਲੱਗਦਾ ਹੈ ਕਿ ਜੋ ਮੈਂ ਇਹ ਉਪਾਅ ਕਰਵਾਉਂਦੀ ਹਾਂ ਤੁਹਾਡੇ ਕੋਲੋਂ, ਤਾਂ ਮੇਰੀ ਮਿਹਨਤ ਸਫਲ ਹੋ ਗਈ ਹੈ। ਤੇ ਚਲੋ ਜੀ, ਇਹ ਕੰਮ ਕਰਕੇ ਮੈਨੂੰ ਦੱਸਣਾ, ਲਾਈਕ ਕਰੋ ਮੇਰੀ ਵੀਡੀਓ ਨੂੰ, ਕਮੈਂਟ ਕਰੋ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਸ਼ੇਅਰ ਕਰਕੇ ਤੁਸੀਂ ਘਰ ਬੈਠੇ ਬੈਠੇ ਪੁੰਨ ਕਮਾ ਸਕਦੇ ਹੋ, ਕਿਉਂਕਿ ਦੁਨੀਆ ਵਿੱਚ ਦੇਖੋ, ਨਾਨਕ ਦੁਖੀਆ ਸਭ ਸੰਸਾਰ ਹੈ। ਬਹੁਤ ਜ਼ਿਆਦਾ ਲੋਕ ਦੁਖੀ ਹਨ, ਪਰ ਕਈਆਂ ਨੂੰ ਇਹ ਨਹੀਂ ਪਤਾ ਚੱਲਦਾ ਕਿ ਇਹ ਚੈਨਲ ਖੁੱਲਿਆ ਹੋਇਆ ਹੈ ਜਿਸ ਦੇ ਵਿੱਚ ਉਹਨਾਂ ਦੀਆਂ ਪਰੇਸ਼ਾਨੀਆਂ ਨੂੰ ਦੂਰ ਕਰਨ ਦੇ ਉਪਾਅ ਤੇ totke ਦੱਸੇ ਜਾਂਦੇ ਹਨ। ਤੇ ਪਲੀਜ਼ ਹੋਰ ਲੋਕਾਂ ਨੂੰ ਵੀ ਦੱਸੋ, ਖੁਦ ਵੀ ਕਰੋ ਤੇ ਆਪਣੀ ਘਰ ਦੀਆਂ ਪਰੇਸ਼ਾਨੀਆਂ ਨੂੰ ਦੂਰ ਕਰੋ ਜੀ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।